ਪੰਜਾਬੀਓ, ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ Live Sach TV। ਇੱਕ ਬਹੁਤ ਹੀ ਮੰਦਭਾਗੀ ਤੇ ਦੁਖਦਾਈ ਘਟਨਾ ਨਿਕਲ ਕੇ ਸਾਹਮਣੇ ਆਈ ਹੈ। ਜਿਹੜੇ ਤਿੰਨ ਨੌਜਵਾਨ ਸੀ, ਆਪਣੀ ਗੱਡੀ ਤੇ ਸਵਾਰ ਹੋ ਕੇ ਜਾ ਰਹੇ ਸੀ ਕਿਸੇ ਕੰਮ, ਜਿੰਦੇ ਵਿੱਚੋਂ ਦੋ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ, ਹਾਦਸਾ ਗ੍ਰਸਤ ਹੋ ਚੁੱਕੇ ਨੇ। ਘਟਨਾ ਕਿੱਥੇ ਵਾਪਰੀ, ਕਿਵੇਂ ਵਾਪਰੀ, ਆਪਾਂ ਸਾਰੀ ਜਾਣਕਾਰੀ ਦਿੰਨੇ ਆ। ਇਹ ਘਟਨਾ ਵਾਪਰੀ ਹੈ ਜੀ ਮੋਗਾ ਬਰਨਾਲਾ ਦੇ ਪਿੰਡ ਡਾਲਾ ਦੇ ਕੋਲ, ਜਿੱਥੇ ਤਿੰਨ ਨੌਜਵਾਨ ਆਪਣੀ ਗੱਡੀ ਤੇ ਜਾ ਰਹੇ ਸੀ, ਕਿਸੇ ਕੰਮ ਜਾ ਰਹੇ ਸੀ। ਉਹਨਾਂ ਦੇ ਅੱਗੇ ਅਵਾਰਾ ਗਾਂ ਆਉਣ ਦੇ ਕਰਕੇ ਉਹਨਾਂ ਦੀ ਗੱਡੀ ਗਾਂ ਦੇ ਨਾਲ ਟਕਰਾ ਜਾਂਦੀ ਤੇ ਡਿਵਾਈਡਰ ਦੇ ਵਿੱਚ ਵੱਜਣ ਨਾਲ ਜਦੋਂ ਗੱਡੀ ਪਲਟਦੀ ਆ ਤੇ ਜਿਹੜੇ ਦੋ ਨੌਜਵਾਨ ਸੀ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਆ ਤੇ ਜਿਹੜਾ ਤੀਜਾ ਨੌਜਵਾਨ ਸੀ ਉਹ ਹੁਣ ਹਸਪਤਾਲ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਇਹ ਜਿਹੜੇ ਦੋ ਨੌਜਵਾਨ ਹੁਣ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਨੇ, ਉਹਨਾਂ ਦਾ ਨਾਂ ਜੀ ਸੁਖਵਿੰਦਰ ਸਿੰਘ ਤੇ ਵਰਿੰਦਰ ਸਿੰਘ, ਤੇ ਜਿਹੜਾ ਤੀਜਾ ਜ਼ਖਮੀ ਰੂਪ ਦੇ ਵਿੱਚ ਹਸਪਤਾਲ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ, ਉਹਦਾ ਨਾਂ ਭੁਪਿੰਦਰ ਸਿੰਘ ਆ। ਉਹ ਆਪਣੀ ਗੱਡੀ ਤੇ, ਜਿਸ ਦਾ ਨੰਬਰ PB 07736 ਆ, ਉਹਦੇ ਤੇ ਕੰਮ ਜਾ ਰਹੇ ਸੀ ਤੇ ਰਾਹ ਦੇ ਵਿੱਚ ਉਹ ਹਾਦਸਾਗ੍ਰਸਤ ਹੋ ਚੁੱਕੇ ਨੇ। ਸੜਕਾਂ ਤੇ ਜਾਂਦਿਆਂ ਆਮ ਲੋਕਾਂ ਦੀਆਂ ਕੀਮਤੀ ਜਾਨਾਂ ਜਾ ਰਹੀਆਂ ਨੇ ਤੇ ਹੁਣ ਭਗਵੰਤ ਮਾਨ ਸਰਕਾਰ ਤੇ ਵੱਡੇ ਸਵਾਲ ਖੜੇ ਹੁੰਦੇ ਨੇ, ਜਿਹੜੀ ਉਹਨਾਂ ਨੇ ਆ ਸੜਕ ਸੁਰੱਖਿਆ ਫੋਰਸ ਤੇ ਉਹ ਬਣਾਉਣ ਦਾ ਫਾਇਦਾ ਕੀ, ਜੇਕਰ ਆਮ ਇਨਸਾਨਾਂ ਦੀਆਂ ਰੋਜ਼ ਹੀ ਜਾਨਾਂ ਜਾਣੀਆਂ ਨੇ ਜਾਂ ਫਿਰ ਜੇਕਰ ਕੋਈ ਸੜਕ ਤੇ ਜਾ ਰਿਹਾ ਉਹਦੇ ਨਾਲ ਹਾਦਸੇ ਹੀ ਵਾਪਰਨੇ ਨੇ, ਫਿਰ ਸੜਕ ਸੁਰੱਖਿਆ ਬਣਾਉਣ ਦਾ ਫਾਇਦਾ ਕੀ? ਹੁਣ ਤੁਸੀਂ ਦੇਖੋ, ਜਿਹੜੀ ਸੜਕ ਸੁਰੱਖਿਆ ਫੋਰਸ ਬਣਾਈ ਆ, ਉਹਦਾ ਮਤਲਬ ਇਕੱਲਾ ਇਹ ਨਹੀਂਗਾ ਕਿ ਉਹ ਸੜਕ ਤੇ ਗੱਡੀ ਜੀ ਠੱਲ ਕੇ ਖੜੇ ਰਹਿਣ ਸਾਰਾ ਦਿਨ ਤੇ ਜਿਹੜੇ ਕੰਮ ਪਹਿਲਾਂ ਕਰਨ ਵਾਲੇ ਨੇ ਉਹ ਕਰਨ ਹੀ ਨਾ ਜਾਂ ਉਹਨਾਂ ਪਾਸੇ ਧਿਆਨ ਹੀ ਨਾ ਦੇਣ। ਹੁਣ ਜਿਹੜਾ ਇਹ ਹਾਦਸਾ ਵਾਪਰਿਆ, ਵੱਡਾ ਹਾਦਸਾ ਵਾਪਰਿਆ, ਜਿਹਦੇ ਵਿੱਚ ਦੋ ਜਿਹੜੇ ਨੌਜਵਾਨ ਨੇ ਵਰਿੰਦਰ ਸਿੰਘ, ਸੁਖਵਿੰਦਰ ਸਿੰਘ, ਉਹਨਾਂ ਦੀ ਜਾਨ ਚਲੀ ਗਈ ਆ। ਜਿਹੜੇ ਦੋ ਮਾਪਿਆਂ ਦੇ ਚਿਰਾਗ ਨੇ ਅੱਖਾਂ ਦੇ, ਉਹ ਬੁੱਝ ਚੁੱਕੇ ਨੇ ਤੇ ਤੀਜਾ ਜਿਹੜਾ ਚਿਰਾਗ ਆ ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਤੇ ਹੁਣ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਜੇ ਸੜਕ ਸੁਰੱਖਿਆ ਫੋਰਸ ਭਗਵੰਤ ਮਾਨ ਸਾਹਿਬ ਨੇ ਬਣਾਈ ਆ, ਕੀ ਉਹਨਾਂ ਦਾ ਇੱਕੋ ਕੰਮ ਆ ਕਿ ਉਹ ਸੜਕ ਤੇ ਇੱਕ ਥਾਂ ਤੇ ਖੜੇ ਰਹਿਣ, ਜਿਹੜਾ ਆਲਾ ਦੁਆਲਾ ਜਾਂ ਚਾਰ ਚੁਫੇਰਾ ਉਹਦੇ ਪਾਸੇ ਧਿਆਨ ਹੀ ਨਾ ਦੇਣ? ਜਿਹੜੀਆਂ ਅਵਾਰਾ ਗਾਵਾਂ ਨੇ ਜਾਂ ਅਵਾਰਾ ਪਸ਼ੂ ਨੇ, ਕੀ ਸੜਕ ਸੁਰੱਖਿਆ ਫੋਰਸ ਨੂੰ ਇਹ ਨਹੀਂ ਚਾਹੀਦਾ ਕਿ ਉਹਨਾਂ ਨੂੰ ਫੜ ਕੇ ਤੇ ਜਿਹੜੀਆਂ ਗਊਸ਼ਾਲਾ ਨੇ ਉਹਦੇ ਵਿੱਚ ਛੱਡਿਆ ਜਾਵੇ, ਉਹਨਾਂ ਵਿੱਚ ਜਮ੍ਹਾਂ ਕਰਵਾਇਆ ਜਾਵੇ, ਤਾਂ ਜੋ ਜਿਹੜੇ ਆਮ ਲੋਕ ਉੱਥੋਂ ਲੰਘਦੇ ਨੇ ਜਾਂ ਕਿਸੇ ਕੰਮਾਂ ਕਾਰਾਂ ਲਈ ਆਪਣੀ ਜਾਨ ਗਵਾ ਬੈਂਦੇ ਨੇ ਜਾਣ ਲੱਗਿਆਂ, ਤੇ ਉਹਨਾਂ ਗਾਵਾਂ ਨੂੰ ਕੰਟਰੋਲ ਕਰਕੇ, ਫੜ ਕੇ, ਕਾਬੂ ਕਰਕੇ ਤੇ ਜਿਹੜੀਆਂ ਗਊਸ਼ਾਲਾ ਬਣੀਆਂ ਹੋਈਆਂ ਨੇ ਉੱਥੇ ਜਮ੍ਹਾਂ ਕਰਾਉਣ? ਕੀ ਇਹ ਸੜਕ ਸੁਰੱਖਿਆ ਫੋਰਸ ਦੀ ਜ਼ਿੰਮੇਵਾਰੀ ਨਹੀਂ ਬਣਦੀ? ਭਗਵੰਤ ਮਾਨ ਸਰਕਾਰ ਤੇ ਵੱਡੇ ਸਵਾਲ ਨੇ ਕਿ ਜਿਹੜੇ ਲੋਕ ਜਾ ਰਹੇ ਨੇ, ਜਾਨਾਂ ਗਵਾ ਰਹੇ ਨੇ, ਜਿਹੜੀਆਂ ਜਾਨਾਂ ਨੇ ਉਹ ਕੀਮਤੀ ਨਹੀਂ ਗੀਆਂ? ਹੁਣ ਤੁਸੀਂ ਦੇਖੋ, ਆਮ ਲੋਕ ਜਦੋਂ ਆਪਣੇ ਘਰ ਦੇ ਵਿੱਚੋਂ ਕੰਮਾਂ ਕਾਰਾਂ ਲਈ ਜਾਂਦੇ ਨੇ ਤੇ ਜਦੋਂ ਉਹਨਾਂ ਦੇ ਨਾਲ ਐਸੀਆਂ ਅਚਾਨਕ ਘਟਨਾਵਾਂ ਵਾਪਰ ਜਾਂਦੀਆਂ ਨੇ, ਹਾਦਸਾ ਗ੍ਰਸਤ ਹੋ ਜਾਂਦੇ ਨੇ ਤੇ ਜਿਹੜੇ ਉਹਨਾਂ ਦੇ ਘਰ ਦੇ ਨੇ ਸਾਰੀ ਜ਼ਿੰਦਗੀ ਆਪਣੇ ਜਿਹੜੇ ਜਾਣ ਵਾਲਿਆਂ ਨੂੰ ਉਡੀਕਦੇ ਰਹਿੰਦੇ ਨੇ ਵੀ ਸਾਡਾ ਬੰਦਾ ਤਾਂ ਜਾਂ ਸਾਡੀ ਔਰਤ ਚੰਗਾ ਭਲਾ ਘਰੋਂ ਗਿਆ ਸੀ, ਕੰਮ ਕਰ ਗਿਆ ਸੀ ਤੇ ਐਸੀ ਘਟਨਾ ਵਾਪਰੀ, ਐਸਾ ਹਾਦਸਾ ਉਹਦੇ ਨਾਲ ਹੋਇਆ ਕਿ ਅੱਜ ਤੱਕ ਉਹ ਘਰੇ ਵਾਪਸ ਹੀ ਨਹੀਂ ਆਇਆ। ਇਹ ਸਰਕਾਰ ਤੇ ਵੱਡੇ ਸਵਾਲ ਖੜੇ ਹੁੰਦੇ ਨੇ। ਮੈਂ ਤੁਹਾਨੂੰ ਦੁਬਾਰਾ ਫਿਰ ਦੱਸ ਦਿੰਨਾ ਕਿ ਜਿਹੜੀ ਇਹ ਘਟਨਾ ਵਾਪਰੀ ਆ, ਜਿਹੜੇ ਵਰਿੰਦਰ ਸਿੰਘ ਤੇ ਸੁਖਵਿੰਦਰ ਸਿੰਘ ਉਹ ਹਾਦਸਾ ਗ੍ਰਸਤ ਹੋਏ ਨੇ। ਉਹ ਗੱਡੀ ਤੇ ਕਿਤੇ ਕੰਮ ਜਾ ਰਹੇ ਸੀ, ਰਸਤੇ ਵਿੱਚ ਅਵਾਰਾ ਗਾਂ ਉਹਨਾਂ ਦੀ ਗੱਡੀ ਦੇ ਨਾਲ ਟਕਰਾ ਜਾਂਦੀ ਆ ਤੇ ਜਿਹੜੀ ਉਹਨਾਂ ਦੀ ਗੱਡੀ ਆ ਉਹ ਫਿਰ ਪਲਟ ਜਾਂਦੀ ਆ ਤੇ ਜਿਹੜੇ ਵਰਿੰਦਰ ਸਿੰਘ ਤੇ ਸੁਖਵਿੰਦਰ ਸਿੰਘ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਜਿਹੜਾ ਉਹਨਾਂ ਦਾ ਇੱਕ ਤੀਜਾ ਸਾਥੀ ਆ ਭੁਪਿੰਦਰ ਸਿੰਘ, ਉਹ ਹੁਣ ਜ਼ਿੰਦਗੀ ਤੇ ਮੌਤ ਦੀ ਲੜਾਈ ਹਸਪਤਾਲ ਦੇ ਵਿੱਚ ਲੜ ਰਿਹਾ। ਤੇ ਜਿਹੜੇ ਭਗਵੰਤ ਮਾਨ ਸਾਹਿਬ ਨੇ, ਜਿਨ੍ਹਾਂ ਨੇ ਸੜਕ ਸੁਰੱਖਿਆ ਫੋਰਸ ਬਣਾਈ ਆ, ਉਹਨਾਂ ਤੇ ਵੱਡੇ ਸਵਾਲ ਨੇ ਕਿ ਉਹ ਸੜਕ ਸੁਰੱਖਿਆ ਫੋਰਸ ਲੋਕਾਂ ਦੀ ਜ਼ਿੰਦਗੀ ਨੂੰ ਬਚਾਉਣ ਲਈ ਆਪਣੀ ਜਿਹੜੀ ਜ਼ਿੰਮੇਵਾਰੀ ਆ ਉਹ ਨਿਭਾ ਨਹੀਂ ਸਕਦੀ, ਜਾਂ ਜਿਹੜੀ ਉਹ ਸੜਕ ਸੁਰੱਖਿਆ ਫੋਰਸ ਆ ਉਹਨਾਂ ਕੋਲੇ ਇੰਨੀ ਯੋਗਤਾ ਹੀ ਨਹੀਂ ਜਾਂ ਉਹਨਾਂ ਕੋਲੇ ਇੰਨੇ ਪ੍ਰਬੰਧ ਹੀ ਨਹੀਂ ਕਿ ਜਿਹੜੇ ਉਹ ਆਮ ਲੋਕਾਂ ਦੀ ਜਿਹੜੀ ਜ਼ਿੰਦਗੀ ਨੂੰ ਸੁਰੱਖਿਅਤ ਬਣਾਉਣ ਲਈ ਯਕੀਨੀ ਬਣਾ ਸਕਣ। ਕਿਸੇ ਨੂੰ ਇਹ ਹਾਦਸਾ ਮਾਮੂਲੀ ਜਿਹਾ ਲੱਗ ਸਕਦਾ। ਮਿੱਤਰੋ, ਇਹ ਹਾਦਸਾ ਮਾਮੂਲੀ ਨਹੀਂ ਹੈਗਾ। ਹਰ ਰੋਜ਼ ਆਮ ਬੰਦੇ ਅਵਾਰਾ ਪਸ਼ੂਆਂ ਕਰਕੇ ਆਪਣੀਆਂ ਜਾਨਾਂ ਗਵਾ ਰਹੇ ਨੇ ਤੇ ਜਿਹੜੀਆਂ ਸਰਕਾਰਾਂ ਨੇ ਉਹ ਟਾਹਰਾਂ ਤਾਂ ਵੱਡੀਆਂ ਵੱਡੀਆਂ ਮਾਰਦੀਆਂ ਨੇ, ਅਸੀਂ ਆਹ ਕਰਤਾ ਜੀ, ਵਾਹ ਕਰਤਾ ਜੀ। ਸੜਕ ਸੁਰੱਖਿਆ ਫੋਰਸ ਭਗਵੰਤ ਮਾਨ ਸਾਹਿਬ ਨੇ ਬਣਾਈ ਆ, ਕਿ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਉਹ ਲੋਕਾਂ ਦੀ ਜ਼ਿੰਦਗੀ ਨੂੰ ਸੁਰੱਖਿਅਤ ਬਣਾਉਣ ਜਾਂ ਜਿਹੜੇ ਕੰਮ ਪਹਿਲਾਂ ਕਰਨ ਵਾਲੇ ਨੇ? ਜੇਕਰ ਅਵਾਰਾ ਪਸ਼ੂ ਸੜਕਾਂ ਦੇ ਉੱਤੇ ਘੁੰਮਦੇ ਨੇ, ਫਿਰ ਸੜਕ ਸੁਰੱਖਿਆ ਦੀ ਫੋਰਸ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹਨਾਂ ਨੂੰ ਕਾਬੂ ਕਰਕੇ ਤੇ ਜਿਹੜੀਆਂ ਗਊਸ਼ਾਲਾਵਾਂ ਬਣੀਆਂ ਨੇ ਉੱਥੇ ਉਹਨਾਂ ਨੂੰ ਜਮ੍ਹਾਂ ਕਰਾਉਣ। ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ Live Sach TV। ਬਹੁਤ ਮਿਹਰਬਾਨੀ।